ਵਰਮਾ ਜੀ, ਅੱਜ ਮੰਤਰੀ ਸਾਹਿਬ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੰਤਰੀ ਸਾਹਿਬ ਕੋਈ ਗੈਰ ਨਹੀਂ ਹੈਗੇ, ਸਾਡੇ ਆਪਣੇ ਹੈ। ਔਰ ਖਾਸ ਗੱਲ ਇਹ ਹੈ ਕਿ ਜਿੰਨੀ ਸਾਦਗੀ ਇਹਨਾਂ ਦੇ ਵਿੱਚ ਹੈ, ਮੈਂ ਨਹੀਂ ਕਿਸੇ ਦੇ ਵਿੱਚ ਦੇਖੀ। ਮੰਤਰੀ ਨਹੀਂ ਗੱਡੀਆਂ ਟੂ ਟਾਂ ਕਰਦੇ ਜਾਂਦੇ ਆ, ਪਰ ਮੈਂ ਕਹਿੰਦਾ ਲੋਕਲ ਜਿਹੜੇ ਇਹਨਾਂ ਦੇ ਵਲੰਟੀਅਰ, ਉਹਨਾਂ ਨੂੰ ਵੀ ਨਹੀਂ ਪਤਾ ਵੀ ਅੱਜ ਇਹਨਾਂ ਨੇ ਉਰੇ ਆਉਣਾ। ਇਹ ਜਿਹੜੇ ਕੁਝ ਚੈਨਲ, ਉਹਨਾਂ ਨੂੰ ਪਤਾ ਸੀਗਾ ਵੀ ਇਹਨਾਂ ਨੇ ਆਉਣਾ। ਇਹਨਾਂ ਨੇ ਅੱਜ ਜੋ ਵੀ ਕੀਤਾ ਹੈ ਸ਼ਹਿਰ ਖਾਤਰ, ਉਹ ਬਹੁਤ ਵਧੀਆ ਕੀਤਾ ਹੈ, ਕਿਉਂਕਿ ਜੋ ਵੀ ਪੰਜਾਬ ਦੀਆਂ ਬੱਸਾਂ ਸੀਗੀਆਂ, ਪਹਿਲਾਂ ਇੱਥੇ ਨਹੀਂ ਖੜਦੀਆਂ ਸੀ। ਅੱਜ ਸਪੈਸ਼ਲ ਇਹਨਾਂ ਨੇ ਡਿਊਟੀ ਵੀ ਲਗਾਈ ਹੈ ਦੋ ਇੰਸਪੈਕਟਰਾਂ ਦੀ। ਔਰ 2-3 ਦਿਨ ਪਹਿਲਾਂ ਜਦੋਂ ਤੁਸੀਂ ਪਾਇਆ ਸੀਗਾ, ਉਹ ਲੈਟਰ ਵੀ ਇਹਨਾਂ ਕੰਨੀ ਆ ਗਿਆ ਸੀ। ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਐਦਾਂ ਦੇ ਹੀ ਮੰਤਰੀ ਔਰ ਐਦਾਂ ਦੇ ਹੀ ਜੋ ਵਿਧਾਇਕਾਂ ਦੀ ਜ਼ਰੂਰਤ ਹੈ। ਬਹੁਤ ਬਹੁਤ ਇਹਨਾਂ ਦਾ ਧੰਨਵਾਦ।
ਸਨਮਾਨਿਤ ਕੀਤਾ ਹੈ, ਕਿਹੜੀ ਸੰਸਥਾ ਵੱਲੋਂ ਕੀਤਾ ਹੈ?
ਸਾਡੀ ਸਵਰਨਕਾਰ ਸਮਾਜ ਸੰਸਥਾ ਹੈਗੀ ਪੰਜਾਬ ਦੀ, ਉਹਨਾਂ ਵੱਲੋਂ ਅੱਜ ਮੰਤਰੀ ਸਾਹਿਬ ਨੂੰ welcome ਹੈ, ਔਰ ਉਹਨਾਂ ਦਾ ਜੋ ਸਨਮਾਨ ਹੈ, ਔਰ ਸਾਈਂ ਬਾਬਾ ਬੁੱਢਣ ਸ਼ਾਹ ਦਾ ਇਹਨਾਂ ਤੇ ਕਿਰਪਾ ਬਣੀ ਰਹੇ, ਇੰਨਾ ਹੀ ਕਹੂੰਗਾ ਮੈਂ ਸਰ।